ਲਓ ਜੀ ਮਿੱਤਰੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ YouTube channel ਦੇ ਵਿੱਚ। ਤੇ ਕਾਫੀ ਦਿਨਾਂ ਬਾਅਦ ਮੈਂ ਜਿਹੜੀ ਵੀਡੀਓ ਬਣਾ ਰਿਹਾ ਤੇ ਅੱਜ ਧੁੰਦ ਫੇਰ ਦੁਬਾਰਾ ਨਿਕਲ ਗਈ ਆ। ਆਹ ਦੇਖੋ ਜਰਾ, ਕਿਆ ਬਾਤ ਹੈ, ਧੁੰਦ ਨੇ ਸਾਰੇ ਪਾਸੇ ਪੈਰ ਪਸਾਰ ਲਏ ਆ। ਤੇ ਸਾਡੀਆਂ ਕੁਛ ਕੁ ਟਾਈਮ ਤੋਂ ਸ਼ਾਰਟ ਵੀਡੀਓ ਹੀ ਆਉਂਦੀਆਂ ਪਈਆਂ ਤੇ ਵਲੌਗ ਅੱਜ ਹੁਣ ਲਗਾਤਾਰ ਆਉਣਗੇ ਸਾਡੇ, ਤੇ ਦਿਖਾਉਂਦੇ ਤੁਹਾਨੂੰ ਅੱਜ ਦੀ ਐਕਟੀਵਿਟੀ। ਤੇ ਹਾਲੇ ਤੱਕ ਜਾਣਾ ਗੁਰਦੁਆਰਾ ਸਾਹਿਬ, ਮੈਂ ਤੱਲਣ ਸਾਹਿਬ, ਉਸ ਤੋਂ ਬਾਅਦ ਅੱਜ ਕੰਮ ਕਰਾਂਗੇ ਤਾਂ ਫਿਰ ਦਿਖਾਉਂਦੇ ਤੁਹਾਨੂੰ ਅੱਜ ਦੀ ਐਕਟੀਵਿਟੀ। ਕਿੱਧਰ ਹਟ, ਤੈਨੂੰ ਮੈਂ ਦੱਸਾਂ, ਆਹ ਸਾਡੀ ਜਿੱਪੀ ਆ। ਹੈਲੋ, ਚੱਲ ਉਧਰ ਆ ਜਾ, ਚੱਲ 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 ਚੱਲ। ਦੇਖੋ ਧੁੰਦ ਦਾ, ਦੇਖੋ ਪ੍ਰਕੋਪ, ਪ੍ਰਕੋਪ ਧੁੰਦ ਦਾ ਪ੍ਰਕੋਪ। ਚਿੱਪੂ, ਇਹ ਠੰਡ ਨਹੀਂ ਲੱਗਦੀ? ਫੁੱਲ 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 ਫੁੱਲ। ਹਾਂ। ਲਓ ਜੀ ਮਿੱਤਰੋ, ਤੱਲਣ ਸਾਹਿਬ ਅਸੀਂ ਮੱਥਾ ਲਿਆ ਟੇਕ ਤੇ ਆਹ ਦੇਖੋ ਜਰਾ, ਧੁੰਦ ਇੱਥੇ ਬਹੁਤ ਜ਼ਿਆਦਾ ਆ ਤੇ ਧੁੰਦ ਦੁਬਾਰਾ ਫੇਰ ਪੈਣ ਲੱਗ ਪਈ। ਹੁਣ ਅਸੀਂ ਚੱਲੇ ਆ ਦੁਕਾਨ ਤੇ, ਤੇ ਦੁਕਾਨ ਤੇ ਜਾ ਕੇ ਕੰਮ ਕਾਰ ਕਰਨਾ, ਤਾਂ ਬਣੇ ਰਹੋ ਵੀਡੀਓ ਦੇ ਨਾਲ ਤੇ ਦਿਖਾਉਂਦੇ ਆ ਤੁਹਾਨੂੰ ਅੱਜ ਦੀ ਐਕਟੀਵਿਟੀ। ਹਾਂਜੀ ਮਿੱਤਰੋ, ਕੀ ਹਾਲ ਚਾਲ? ਗੁਰਦੁਆਰਾ ਸਾਹਿਬ ਮੱਥਾ ਟੇਕ ਆਇਆ ਸੀਗਾ ਤੇ ਹੁਣ ਧੁੱਪ ਵੀ ਚੜ ਗਈ ਆ, ਕੰਮ ਸ਼ੁਰੂ ਕਰ ਦਿੱਤਾ ਆ। ਤੇ ਲਾਲੋ ਭਾਜੀ ਵੀ ਆਏ ਨੇ। ਲਾਲੋ ਭਾਜੀ, ਕਿੱਦਾਂ ਅੱਜ ਫਿਰ, ਕਿੱਦਾਂ ਧੁੱਪ ਦਾ ਆਨੰਦ ਮਾਣ ਰਹੇ ਹੋ ਪੂਰਾ ਪੂਰਾ? ਵਾਲਾਂ ਨੂੰ ਰਿਬੌਂਡਿੰਗ ਕੀਤੀ ਲੱਗਦੀ ਹੈ।
ਕਲਰ ਕਲਰ ਕਲਰ
ਹੈ ਕਲਰ ਕੀਤਾ। ਵੀਹ ਵਾਰਾਂ ਲੰਬੇ ਵਾਲ ਕਟਾ ਲਏ ਜੀ।
ਬਸ ਕਰਾ ਲੈਣੇ ਵੇਟ ਰਿਬੌਂਡਿੰਗ।
ਹਾਂ, ਸਹੀ ਹੈ, ਸਹੀ ਹੈ, ਸੈੱਟ ਆ।
ਕੱਲ ਪਰਸੋਂ ਤੱਕ।
ਆ ਦੇਖੋ ਜੀ, ਕੈਨੇਡੀਅਨ ਕੈਲ ਦੇ ਪੱਲੇ ਬਣ ਰਹੇ ਨੇ।
ਖਿੜਕੀਆਂ ਆਪਣੀਆਂ ਰੈਡੀ ਆ। ਗਾਜ ਕੱਢਣ ਡਿਆ। ਕਿੱਦਾਂ ਮੋਟੇ, ਹੌਲੀ ਹੌਲੀ ਗਾਜ ਕੱਢੀ ਓਏ, ਬੋਲਦਾ ਨਹੀਂ।
ਉਹ ਨੂੰ ਪਾਣੀ ਰੱਖ ਦਿਓ।
ਕਿਹਨੂੰ? ਹਾਂਜੀ ਮਿੱਤਰੋ, ਅਗਲਾ ਦਿਨ ਚੜ ਗਿਆ ਤੇ ਅੱਜ ਚੜ ਗਿਆ ਆ, ਦਿਨ ਲੱਗ ਗਿਆ ਤੇ ਧੁੱਪ ਨਿਕਲ ਗਈ ਆ। ਤੇ ਦੇਖੋ, ਕੱਲ ਤਾਂ ਧੁੰਦ ਬਹੁਤ ਜ਼ਿਆਦਾ ਸੀ ਤੇ ਅੱਜ ਧੁੱਪ ਨਿਕਲੀ ਹੋਈ ਆ, ਦਿਨ ਲੱਗ ਗਿਆ ਆ। ਧੂਪ ਬੱਤੀ ਮੈਂ ਕਰ ਲਈ ਆ। ਤੇ ਕੱਲ ਅਸੀਂ ਵੀਡੀਓ ਵਿੱਚੋਂ ਤਾਂ ਨਹੀਂ ਬਣਾਈ, ਸਾਡਾ ਇੱਕ ਯਾਰ ਖਾਸ ਮਿੱਤਰ ਸੀਗਾ, ਉਹਦੀ ਅਚਾਨਕ ਡੈਥ ਹੋ ਗਈ, ਅਸੀਂ ਉੱਧਰ ਚਲੇ ਗਏ ਤੇ ਕੰਮ ਵੀ ਸਾਡਾ ਵਿੱਚੇ ਰਹਿ ਗਿਆ। ਤੇ ਹੁਣ ਬਣਾਉਂਦੇ ਆ ਜਿਹੜਾ ਕੰਮ ਕੱਲ ਪੈਂਡਿੰਗ ਰਹਿ ਗਿਆ ਸੀ, ਅੱਜ ਕਰਨਾ, ਤੁਹਾਨੂੰ ਦਿਖਾਉ। ਸਾਡਾ ਲਾਲਾ ਲਾਲਾ ਅਬੇਦੁੱਲਾ ਕਬੱਡੀ ਵਾਲਾ ਨਹੀਂ ਹੈਗਾ, ਪਰ ਉਹ ਆ ਬਸੰਤ ਪੰਚਮੀ ਨਾਲੇ ਕਹਿੰਦੇ।
ਹਾਂਜੀ ਹਾਂਜੀ।
ਕੋਈ ਗੱਲਬਾਤ ਦੱਸੋ, ਕੋਈ ਚੜਾਇਆ ਨਹੀਂ ਪਤੰਗ ਪਤੰਗ?
ਉਹ ਨਹੀਂ ਨਹੀਂ ਭਾਈ, ਪਤੰਗ ਕੀ ਚੜਾਉਣਾ ਯਾਰ।
ਹੈਂ?
ਨਾ ਨਾ।
ਕਾਹ ਤੋਂ ਨਹੀਂ ਚੜਾਇਆ?
ਭਾਈ, ਮੁਹੱਲੇ ਯਾਰ ਡੈਥ ਹੋਈ ਆ ਮੁੰਡੇ ਦੀ, ਕੱਲ ਸੰਸਕਾਰ ਕੀਤਾ ਯਾਰ, ਜਵਾਨ ਮੁੰਡਾ ਚਲ ਗਿਆ।
ਹੂੰ ਹੂੰ ਚੰਗਾ ਨਹੀਂ ਲੱਗਦਾ।
ਹੈਂ ਪਿੰਡ ਦਾ। ਤੇ ਇੱਕ ਭਰਾ ਉਹਦਾ ਜੇਲ੍ਹ 'ਚ ਆ, ਉਹ ਮਾਂ ਦੇ ਵਿਚਾਰੀ ਤੇ ਕੀ ਬੀਤਦੀ ਆ ਯਾਰ।
ਇਹ ਤਾਂ ਗੱਲ ਮੈਂ ਵੀ ਸੋਚਣ ਜਿਹਾ ਸੀਗਾ, ਪਰ ਉਹੀ ਗੱਲ ਮੈਂ ਤੇਤੋਂ ਸੁਣ ਲਈ ਤੇ ਚੰਗਾ ਨਹੀਂ ਲੱਗਦਾ ਹਨਾ।
ਯਾਰ ਚੰਗਾ ਨਹੀਂ ਲੱਗਦਾ।
ਪਤੰਗ ਪਤੰਗਾ ਲੋਕੀ ਤੁਹਾਡੇ ਨਾਲ ਦੇ ਚੜਾਈ ਜਾਂਦੇ, ਉਹਨਾਂ ਨੂੰ ਕੋਈ ਅਸਰ ਨਹੀਂ ਹੈਗਾ।
ਸਪੀਕਰ ਲਾਏ ਯਾਰ ਕਈਆਂ ਨੇ ਮੁਹੱਲੇ 'ਚ ਭਾਈ, ਚੰਗੀ ਗੱਲ ਨਹੀਂ।
ਸਪੀਕਰ ਲਾਇਆ, ਜੇ ਉਹਨਾਂ ਦੇ ਘਰ ਦੇ, ਰੱਬ ਨਾ ਕਰੇ ਉਹਨਾਂ ਦੇ ਘਰ ਦੇ ਵਿੱਚ ਇੱਦਾਂ ਦਾ ਕੋਈ ਚਾਂਸ ਹੋ ਜਾਵੇ, ਫੇਰ ਕੀ ਕਰਨਗੇ?
ਫੇਰ ਉਹ ਆਪ ਵੀ ਸਪੀਕਰ ਲਾਊਗਾ।
ਲੋਕਾਂ ਦੀ ਜਿਹੜੀ ਜ਼ਮੀਰ ਆ ਮਿੱਤਰੋ, ਮਰ ਚੁੱਕੀ ਆ। ਪਤੰਗ ਅਸੀਂ ਵੀ ਚੜਾਉਣਾ ਸੀ, ਪਰ ਅਸੀਂ ਚੜਾਇਆ ਨੀ ਗਾ। ਸਾਡਾ ਯਾਰ ਦੋਸਤ ਸੀ, ਸਾਡੇ ਗੋਠ ਦਾ ਬਹਿੰਦਾ ਸੀ, ਅਚਾਨਕ ਮੌਤ ਹੋ ਗਈ, ਇਸ ਕਰਕੇ ਆਪਾਂ ਗੁਰੇਜ਼ ਕਰਦੇ ਆ। ਤੇ ਸਹੀ ਗੱਲ ਆ ਨਾ?
ਨਹੀਂ ਨਹੀਂ ਭਾਈ, ਚੰਗਾ ਨਹੀਂ ਲੱਗਦਾ ਯਾਰ।
ਨਹੀਂ, ਚੰਗਾ ਨਹੀਂ ਲੱਗਦਾ ਨਾ।
ਉਸ ਮਾਂ ਤੇ ਕੀ ਬੀਤਦੀ ਭਾਈ ਇਹਦਾ ਜਵਾਨ ਪੁੱਤ ਚਲ ਗਿਆ।
ਸਹੀ ਗੱਲ ਆ। ਸਗੋਂ ਤੇ ਅਸੀਂ ਕੰਮ ਕਰ ਰਹੇ ਸੀਗੇ ਲੱਕੜ ਦਾ, ਜਿਹੜੇ ਪੱਲੇ ਪੁੱਲੇ ਬਣਾਏ ਆ, ਉਹ ਵੀ ਤੁਹਾਨੂੰ ਦਿਖਾਉਣੇ ਸੀਗੇ ਚੜਾਉਣ ਵਾਸਤੇ, ਪਰ ਦਿਮਾਗ ਹੀ ਆਟੋਮੈਟਿਕਲੀ ਦਿਮਾਗ ਉੱਧਰ ਜਾਈ ਜਾਂਦਾ ਆ ਤੇ ਅਚਾਨਕ ਇੱਦਾਂ ਕਿੱਦਾਂ ਹੋ ਗਿਆ। ਥੋੜ੍ਹੇ ਕੁ ਦਿਨ ਪਹਿਲਾਂ ਸਾਨੂੰ ਮਿਲ ਕੇ ਵੀ ਗਿਆ ਸੀਗਾ ਉਹ, ਇਹ ਗੋਪੀ ਦੁਕਾਨ ਤੇ ਗਿਆ ਸੀਗਾ, ਸਾਡੇ ਕੋਲ ਮਿਲੇ, ਉੱਧਰ ਵੀ ਗਿਆ ਸੀ। ਤੇ ਪਤਾ ਨਹੀਂ ਕੀ ਅਚਾਨਕ ਹੋ ਗਿਆ, ਅਚਾਨਕ ਹੀ ਮੌਤਾਂ ਹੋ ਰਹੀਆਂ ਹੈ ਨਾ ਭਾਈ। ਉਹ ਨਿਕਲ ਗਿਆ ਵੀ ਮੈਂ ਬਲੌਗ ਵੀ ਬਣਾਉਣਾ ਆ ਤੇ ਦਿਖਾਉਣਾ ਤੁਹਾਨੂੰ ਸਾਰਿਆਂ ਨੂੰ। ਕੰਮ ਵੀ ਕਰ ਆਏ ਕਿਉਂਕਿ ਦਿਮਾਗ ਹੀ ਉੱਧਰ ਘੁੰਮੀ ਜਾਂਦਾ, ਕੰਮ ਵੀ ਕਰਕੇ ਆ ਗਏ ਅਸੀਂ ਤੇ ਮਾਈਂਡ ਜਿਹੜਾ ਥੋੜ੍ਹਾ ਜਿਹਾ ਡਿਸਟਰਬੈਂਸ। ਚਲੋ ਜੋ ਰੱਬ ਨੂੰ ਮਨਜ਼ੂਰ ਆ। ਲੰਬੇ ਕੋਟ ਵਾਲਾ ਬੰਦਾ ਵਿੱਚ ਹੀ ਚਾਰਜਰ ਪਾਇਆ ਹੋਇਆ ਆ।
ਯਾਰ ਏਦਾਂ ਕਰ ਲੈਣੀ
ਕਿਆ ਬਾਤ ਹੈ ਯਾਰ ਤੇਰੀ, ਫੋਨ ਆਈਫੋਨ ਰੱਖਿਆ ਹੋਇਆ ਬੰਦੇ ਨੇ। ਕਿੱਦਾਂ, ਠੀਕ ਆ?
ਬਸ ਵਧੀਆ ਜੀ।
ਆ ਭੈਣ ਪਾਵਰ ਬੈਂਕ ਨਾਲ ਹੀ ਰੱਖੀ ਆ ਯਾਰ, ਹੱਦ ਹੋ ਗਈ ਆ। ਉਹ ਤਾਂ ਏਦਾਂ ਲੱਗਦਾ ਜਿੱਦਾਂ ਡੋਂਕੀ ਲਾਉਣ ਵਾਲਾ ਬੰਦਾ ਹੁੰਦਾ ਯੂ ਐਸ ਏ ਦੀ।
ਹਾਂਜੀ, ਯੂ ਐਸ ਏ ਤੋਂ ਹੀ ਆਏ ਆ।
ਹੈਂ? ਯੂ ਐਸ ਏ ਤੋਂ ਹੀ ਆਏ ਹਨਾ? ਹਾਂ, ਲੱਗ ਹੀ ਆ ਯੂ ਐਸ ਏ ਆ, ਮਗਰ ਹੀ ਆ। ਹੈਂ?
ਉਹ ਨਾਲ ਗਲੀ 'ਚ ਹੀ।
ਕਿ ਪਿੱਛੇ ਨੂੰ ਹੀ ਆ।
ਉੱਠਦਾ ਉੱਠਦਾ ਆ
ਬਸ।
ਇੱਕ ਵਾਰੀ ਹੋਰ।
ਭਾਈ ਸ਼ੁਕਰ ਆ।
ਰੁਕ ਜਾ ਰੁਕ ਜਾ, ਉਹ ਚੱਲ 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 ਚੱਲ। ਕਿੱਦਾਂ ਤੁਹਾਡਾ ਵੀ ਘੁਮਾਈਏ?
ਨਾ ਨਾ, ਰਹਿਣ ਦਿਓ। ਇਹ ਘੁੰਮਿਆ ਉਧਰ ਮਨਾਲੀ ਵਾਲਾ ਘੁੰਮਿਆ।
ਪਹਿਲੇ ਘੁੰਮਿਆ ਹੋਇਆ ਆ। ਹਾਂ, ਪਹਿਲੇ ਘੁੰਮਿਆ ਹੋਇਆ ਆ, ਕੋਈ ਚੱਕਰ ਨੀ ਗਾ। ਉਹ ਭੈਣ ਚੋ ਮੈਂ ਤਾਂ ਕੰਧਾਂ 'ਚ ਵੱਜਦਾ ਫਿਰਦਾ, ਪਿੱਛੇ ਖੰਭਾ ਦਿਸਿਆ ਨਹੀਂ ਮੈਨੂੰ, ਮੈਂ ਤਾਂ ਖੰਭੇ 'ਚ ਵੱਜਦਾ ਫਿਰਦਾ। ਜੀਪੂ ਆ ਗਈ, ਜੀਪੂ ਭਾਈ ਝਾੜੀ ਵਿੱਚ।
ਇੱਧਰ ਆ, ਇੱਧਰ ਆ।
ਓਏ ਓਏ ਝਾੜੀ ਫੇਰ ਕਰੀ ਇੱਕ ਵਾਰੀ, ਇੱਕ ਵਾਰੀ ਫੇਰ ਕਰੀ, ਇੱਕ ਵਾਰੀ ਫੇਰ ਕਰੀ। ਉਹ ਆਈ ਮੜ ਜਾ, ਉਹ ਤੇਰੀ ਭੈਣ। ਹਾਂਜੀ ਮਿੱਤਰੋ, ਕੀ ਹਾਲ ਚਾਲ ਆ? ਪੰਜਾਬ ਬੰਦ ਦਾ ਅੱਜ ਸੱਦਾ ਆ, ਸਾਰੇ ਪਾਸੇ ਪੰਜਾਬ ਬੰਦ ਆ ਤੇ ਦੁਕਾਨਾਂ ਸਾਰੀਆਂ ਹੀ ਬੰਦ ਆ। ਤੇ ਦਿਖਾਉਨੇ ਤੁਹਾਨੂੰ, ਸਿਰਫ ਸਾਡੀ ਦੁਕਾਨ ਖੁੱਲੀ ਆ, ਬਾਕੀ ਸਾਰੀਆਂ ਦੁਕਾਨਾਂ ਤਕਰੀਬਨ ਬੰਦ ਆ। ਦੇਖੋ ਜੀ, ਤੇ ਬਾਬਾ ਜੀ ਦੇਖਦੇ ਜੀ ਖੰਡਾਂ ਨੂੰ, ਖੰਡੇ ਨੂੰ ਧਾਰ ਲਵਾਉਂਦੇ ਪਏ।
ਆਪਾਂ ਵੀ ਕਰ ਲੈਣੇ।
ਉਹਨਾਂ ਨੇ ਵੀ ਜਾਣਾ ਦਿੱਲੀ ਮੋਰਚੇ ਤੇ, ਸ਼ੰਭੂ ਬਾਰਡਰ ਤੇ। ਤੇ ਅਸੀਂ ਵਿੱਚ ਵਿੱਚ ਬਲੌਗ ਬਣਾਇਆ, ਵਿੱਚ ਵਿੱਚ ਨਹੀਂ ਬਣਾਇਆ ਕੰਮ ਕਰਕੇ। ਇੱਕ ਸਾਡਾ ਯਾਰ ਮਿੱਤਰ ਪੂਰਾ ਹੋ ਗਿਆ, ਇਸ ਕਰਕੇ ਥੋੜ੍ਹਾ ਜਿਹਾ ਡਿਸਟਰਬਿੰਗ ਹੋ ਗਈ ਸੀਗੀ, ਕਿਉਂ ਵੀ, ਤੇ ਇਸ ਕਰਕੇ ਆਪਾਂ ਤੇ ਬਲੌਗ ਹੁਣ ਬਣਾਉਣੇ ਤਾਂ ਸ਼ੁਰੂ ਕੀਤੇ ਆ।
ਲਾਇਆ ਫੋਨ ਮੈਂ। ਘਰੇ ਘਰੇ
ਦੋ ਤਿੰਨ ਦਿਨ ਦਾ ਆਪਾਂ ਹੁਣ ਇਕੱਠੇ ਬਲੌਗ ਪਾ ਦੇਣਾ ਆ।
ਤਾਂ
ਤੇ ਪੰਜਾਬ ਬੰਦ ਆ ਅੱਜ ਤੇ ਕੰਮ ਕਾਰ ਜ਼ਿਆਦਾ ਅੱਜ ਹੈ ਨਹੀਂ ਹੈਗਾ, ਤਾਂ ਫਿਰ ਵੀ ਆਪਾਂ ਕੰਮ ਕਾਰ ਕਰਕੇ ਆਏ ਆ। ਤੇ ਆਹ ਸਾਡੇ ਸ਼ਹਿਨਸ਼ਾਹ ਦੇ ਸ਼ਹਿਨਸ਼ਾਹ, ਬਾਰਾਂ ਵਜੇ ਉੱਠਣ ਵਾਲੇ ਬੰਦੇ ਸਾਡੇ ਲਾਲੋ ਭਾਜੀ। ਲਾਲੋ ਭਾਜੀ ਹੁਣ ਬਾਰਾਂ ਵਜੇ ਉੱਠ ਗਏ ਨੇ। ਭਾਜੀ ਕਿੱਦਾਂ?
ਵਧੀਆ ਜੀ,
ਭਾਜੀ ਕਿੱਦਾਂ ਦਾ ਮਹਿਸੂਸ ਹੁੰਦਾ ਤੁਸੀਂ ਇੰਨੀ ਜਲਦੀ ਉੱਠ ਜਾਂਦੇ?
ਬਹੁਤ ਵਧੀਆ, ਰਾਜਿਆਂ ਵਾਲੀ ਜ਼ਿੰਦਗੀ ਹੈ ਜੀ।
ਗੰਦੀ ਲਾਤ ਆ, ਸਿੱਧੀ ਗੱਲ ਵਾ, ਰਾਜੇ ਵਾਲੀ ਜ਼ਿੰਦਗੀ ਨਹੀਂ, ਘੜੀਸਣ ਵਾਲਾ ਕੰਮ ਹੋਇਆ ਬਾਬੇ।
ਰਾਜਿਆਂ ਵਾਲੀ ਜ਼ਿੰਦਗੀ, ਬਾਰਾਂ ਵਜੇ ਉੱਠੀ ਦਾ ਵਾ।
ਹੁਣ ਜਲਦੀ ਉੱਠਣ ਦੀ ਹੈਬਿਟ ਪਾਓ ਭਾਜੀ, ਔਖਾ ਯਾਰ।
ਭਾਈ ਜਦੋਂ ਕੰਮ ਤੇ ਜਾਂਦੇ ਆਪਾਂ ਜਲਦੀ ਉੱਠੀ ਦਾ ਆ।
ਹਾਂ ਉਹ ਸਹੀ ਹੈ, ਸਹੀ ਹੈ। ਇੱਧਰ ਏਅਰਪੋਰਟ ਦੇਖੋ, ਚੈੱਕ ਕਰੋ ਹੈ ਆਈਫੋਨ ਵਾਲੇ। ਬੈਗ ਬੈਗ ਨਹੀਂ ਪਾਇਆ ਅੱਜ ਜਿੱਪੋ? ਉਹ ਜਿੱਪੋ, ਉਹ ਤੇ ਤੇਰਾ ਸ਼ਿਕਾਰ ਘੁੰਮਦਾ, ਉਹ ਤੇ ਤੇਰਾ ਸ਼ਿਕਾਰ ਘੁੰਮਦਾ, ਉਹ ਦੇ ਪਿੱਦੀ ਜਿਹਾ, ਉਹ ਦੇ ਜਿੱਪੀ, ਉਹ ਦੇ।
ਉਹ ਸ਼ਿਕਾਰ ਗਏ ਤਿੰਨ। ਓਏ ਹੀਰੋਸ਼ ਓਏ।